ਅੱਜ ਦੀ ਨਵੀਂ ਪੀੜ੍ਹੀ ਨੇ ਨਹੀਂ ਦੇਖਿਆ ਹੋਵੇਗਾ ਅਜਿਹਾ ਵਿਆਹ ਰੰਗਲੇ ਮੰਜਿਆਂ ਫੁੱਲ ਬੂਟੀਆਂ ਵਾਲੀਆਂ ਦਰਿਆ ਚਾਦਰਾਂ ਤੇ ਬਿਠਾਇਆ ਮੇਲ ਜਿਸ ਵਿੱਚ ਮੇਲ ਨੂੰ ਕਹਿੰਦੇ ਥਾਲ ਛੰਨਿਆਂ ਚੂੜੀ ਵਾਲੇ ਗਲਾਸਾਂ 'ਚ ਖਵਾਈ ਮਠਿਆਈ ਇੱਕ ਪਾਸੇ ਤਵੇ ਵਾਲੇ ਰਿਕਾਰਡ ਚੱਲ ਰਹੇ ਸਨ ਅਤੇ ਦੂਸਰੀ ਪਾਸੇ ਛੱਤ ਤੇ ਮੰਜੇ ਜੋੜ ਕੇ ਵੱਜ ਰਹੇ ਸਪੀਕਰ ਪੁਰਾਣੇ ਸਮਿਆਂ ਦੀ ਯਾਦ ਜਿਹੜੀ ਆ ਉਹ ਦਵਾ ਰਹੇ ਸਨ ਇਹ ਤਸਵੀਰਾਂ ਨੇ ਫਰੋਇਪਰ ਦੇ ਪਿੰਡ ਨੂਰਪੁਰਾ ਸੇਠਾ ਦੀਆਂ ਜਿੱਥੇ ਇੱਕ ਪਰਿਵਾਰ ਵੱਲੋਂ ਪੁਰਾਣੇ ਰੀਤੀ ਰਿਵਾਜਾਂ ਨਾਲ ਵਿਆਹ ਕੀਤਾ ਗਿਆ ਜਿੱਥੇ ਊਠ ਘੋੜੇ ਅਤੇ ਮੰਜਿਆ ਤੇ ਬੰਨੇ ਸਪੀਕਰ ਖਿੱਚਦਾ ਕੇਂਦਰ ਬਣ ਰਹੇ ਸਨ ਤੁਸੀਂ ਵੀ ਦੇਖੋ ਤਸਵੀਰਾਂ ਤੇ ਚਲਦੀ ਚਲਦੀ ਵੀਡੀਓ ਅਗਰ ਵਧੀਆ ਲੱਗੀ ਆ ਤਾਂ ਸ਼ੇਅਰ ਜਿਹੜੀ ਆ ਉਹ ਜ਼ਰੂਰ ਕਰਨਾ ਵੇੜੇ ਚ ਪਲੰਗ ਢਾਈ ਵੇ ਵੇ ਪਹਿਣਾ ਮਿਲਣੇ ਨੂੰ ਆਈਆ ਵੇ ਪਹਿਣਾ ਮਿਲਣੇ ਨੂੰ ਆਈਆ ਵੇੜੇ ਚ ਪਲੰਗ ਜਾਇਆ ਕੈੜ ਬਾਬਲ ਦੀ ਲਈ ਵੇ ਐ ਮੇਰੀ 엄마 ਦੇ ਆਇਆ ਤੇਨੇ ਨਾ ਟਿੱਕਾ ਜੋ ਮੰਗਤ ਪੈਸਾ ਵੀ ਨਾ ਸਾਂਭੋ ਤੇ ਨਾ ਗਹਿਣੀ ਓਏ ਹਾਏ ਸਾਂਭ ਲਈਏ ਆਪਾਂ ਮਾਪੇ ਸਦਾ ਨਹੀਂ ਰਹਿਣੇ ਓਏ ਇੱਕ ਘਟੇ ਨਹੀਂ ਹਾਏ ਇੱਕ ਘਟੇ ਨਹੀਂ ਭਾਜੀ ਕੀ ਨਾਮ ਤੁਹਾਡਾ ਜੀ ਦੱਸਦਾ ਅੱਜ ਇਹ ਵਿਆਹ ਹੋ ਰਿਹਾ ਪ੍ਰਾਤਨ ਸਮੇਂ ਦੀ ਯਾਦ ਦਵਾਉਂਦਾ ਪਿਆ ਤੁਸੀਂ ਆਪਦੀ ਲਾਈਫ 'ਚ ਇਹੋ ਜਿਹਾ ਕਦੇ ਵਿਆਹ ਵੇਖਿਆ ਤੇ ਸੱਸੇ ਦਾ ਭਾਜੀ ਮੈਂ ਜਤਿੰਦਰ ਡਿੰਪਾ ਤੇ ਮੇਰੀ 47 ਸਾਲ ਦੀ ਭਾਜੀ ਉਮਰ ਹੋ ਚੁੱਕੀ ਤੇ ਮੈਨੂੰ ਯਾਦ ਹੈ ਸੀ ਬਚਪਨ ਦੇ ਵਿੱਚ ਮਤਲਬ ਇਦਾਂ ਦੇ ਵਿਆਹ ਵੇਖਦੇ ਹੁੰਦੇ ਸੀ ਤੇ ਯਕੀਨ ਮੰਨੋ ਵੀ ਮੈਂ ਤੇ ਇਸ ਚੀਜ਼ ਨਾਲ ਬੜਾ ਜ਼ਿਆਦਾ ਡੁੰਘਾਈ ਤੋਂ ਜੁੜਿਆ ਆ ਜੀ ਮੈਨੂੰ ਇਹ ਚੀਜ਼ਾਂ ਬੜੀਆਂ ਵਧੀਆ ਲੱਗਦੀਆਂ ਆ ਅੱਜ ਕੱਲ ਦੇ ਵਿਆਹਾਂ ਦੇ ਵਿੱਚ ਤਾਂ ਉਹ ਕੋਈ ਮਜ਼ਾ ਨਹੀਂ ਤੁਸੀਂ ਟਾਈਮ ਦੇ ਟਾਈਮ ਜਾਂਦੇ ਹੋ ਟਾਈਮ ਦੇ ਟਾਈਮ ਸਗਣ ਫੜਾਇਆ ਔਰ ਵਾਪਸ ਆ ਜਾਂਦੇ ਹੋ ਔਰ ਇਹ ਚੀਜ਼ਾਂ ਜਿਹੜੀਆਂ ਹੁਣ ਬੈਠ ਕੇ ਇੱਕ ਦੂਜੇ ਨਾਲ ਦੁੱਖ ਸੁੱਖ ਫਰੋੜਨਾ ਕੋਈ ਪੁਰਾਣੀਆਂ ਗੱਲਾਂ ਯਾਦ ਕਰਨੀਆਂ ਇਹ ਚੀਜ਼ਾਂ ਬਹੁਤ ਜ਼ਿਆਦੀਆਂ ਘਟ ਗਈਆਂ ਔਰ ਸੱਚ ਜਾਣੋ ਇਸ ਵਿਆਹ ਦੀ ਸਾਨੂੰ ਇੰਨੀ ਕੁ ਜ਼ਿਆਦਾ ਖੁਸ਼ੀ ਸੀ ਇੰਨੀ ਕ ਐਕਸਾਈਟਮੈਂਟ ਸੀਗੀ ਸਾਨੂੰ ਵੀ ਅਸੀਂ ਇਹ ਵਿਆਹ ਦੇ ਵਿੱਚ ਕੀ ਕੀ ਕਰਨਾ ਮੈਂ ਤੇ ਚਾਚਾ ਜਗਿੰਦਰ ਸਿੰਘ ਮਾਨਕ ਸਾਡੀ ਇੱਕ ਬੜੀ ਪੁਰਾਣੀ ਰੀ ਸੀ ਔਰ ਇਹ ਸ਼ੌਂਕ ਜਿਹੜੇ ਨੇ ਚਾਚਾ ਜੀ ਮਾਨ ਕੀ ਪਗਾ ਸਕਦੇ ਹੋਰ ਕੋਈ ਨਹੀਂ ਪਗਾ ਸਕਦਾ ਔਰ ਉਹਨਾਂ ਨੂੰ ਬੜਾ ਸ਼ੌਂਕ ਸੀ ਤੇ ਸਾਡੀ ਵੀ ਇਚਾਤ ਸੀਗੀ ਵੀ ਅਸੀਂ ਇੱਕ ਇਦਾਂ ਦਾ ਵਿਆਹ ਕਰੀਏ ਔਰ ਸਾਡੀ ਪੀੜੀ ਦਾ ਸਮੇਂ ਰੂਪ ਇਹ ਲਾਸਟ ਵਿਆਹ ਹੈ ਤੇ ਅਸੀਂ ਪੂਰਾ ਜੋਰ ਲਾਇਆ ਹੈ ਅਸੀਂ ਅੱਜ ਤੋਂ ਤਿੰਨ ਚਾਰ ਦਿਨ ਪਹਿਲਾਂ ਤੇ ਅਸੀਂ ਲੱਗੇ ਹੋਏ ਆ ਔਰ ਇਹ ਸਾਰੀ ਕਲੈਕਸ਼ਨ ਮੰਜਾਂ ਦੀ ਦਰੀਆਂ ਦੀ ਇਹ ਤੁਸੀਂ ਸਭ ਤੋਂ ਵੱਡੀ ਗੱਲ ਇਹ ਵੇਖੋ ਜੋ ਤੁਹਾਨੂੰ ਇਹ ਚੀਜ਼ ਦਿਸ ਰਹੀ ਹੈ ਨਾ ਇਹਦੇ ਵਿੱਚ ਸਾਨੂੰ ਕੋਈ ਵੀ ਮੁੱਲ ਨਹੀਂ ਲਿਆਉਣੀ ਪਈ ਮੰਝੇ ਘਰ ਦੇ ਦਰੀਆਂ ਸਾਡੀ ਮੰਮੀ ਹੋਰਾਂ ਦੇ ਦਾਜ ਦੀਆਂ ਤੇ ਸਾਨੂੰ ਸਭ ਕੁਝ ਕਰੋ ਚੀਜ਼ਾਂ ਮਿਲੀਆਂ ਔਰ ਸਾਨੂੰ ਇਹ ਬੜੀ ਖੁਸ਼ੀ ਹੋ ਰਹੀ ਹੈ ਕਿ ਸਾਡੀ ਇਹ ਜਿਹੜੀ ਮਿਹਨਤ ਨੂੰ ਨਾ ਉਹ ਚਾਰ ਚੰਨ ਲੱਗ ਗਿਆ। ਭਾਜੀ ਕੀ ਨਾਮ ਤੁਹਾਡਾ ਜਿਹੜਾ ਅੱਜ ਤੁਸੀਂ ਵਿਆਹ ਕਰ ਰਹੇ ਹੋ ਪ੍ਰਾਤਨ ਸਮੇਂ ਦੀ ਯਾਦ ਦਵਾਉਂਦਾ ਹੈ ਮਨ ਚ ਕਿਵੇਂ ਆਇਆ? ਭਾਜੀ ਮੇਰਾ ਨਾਮ ਜਗਿੰਦਰ ਸਿੰਘ ਮਾਨਕ ਤੇ ਭਾਜੀ ਅਸੀਂ ਨੂਰਪੁਰ ਸੇਠਾਂ ਦਾ ਸਾਡਾ ਕਾਫੀ ਸਿਰਦਾ ਇੱਕ ਪ੍ਰਾਤਨ ਕਲੱਬ ਚੱਲ ਰਿਹਾ ਜੀ ਵੀ 25 ਸਾਲ ਤੋਂ ਤੇ ਅਸੀਂ ਤੀਆਂ ਦਾ ਮੇਲਾ ਲਾਉਂਦੇ ਹੁੰਦੇ ਸੀ। ਤੇ ਉਸ ਦਾ ਸੱਭਿਆਚਾਰ ਦਾ ਅਸੀਂ ਉਹਦੇ ਤੌਰ ਤੇ ਤੁਰੇ ਜੁੜੇ ਹੋਏ ਹਿੱਸੇ ਦੇ ਨਾਲ ਬਟ ਇਹ ਜਿਹੜਾ ਵਿਆਹ ਦਾ ਮਸਲਾ ਸੀ ਇਹ ਇਦਾਂ ਸੀ ਵੀ ਸਾਡੇ ਜਨਵੇਂ ਜਵਾਕਾਂ ਨੂੰ ਜਿਹੜੀਆਂ ਆਪਾਂ ਮਾਡਰਨ ਪੁਰਾਣੀਆਂ ਕਨਾਤਾਂ ਜਾਂ ਪੁਰਾਣੇ ਲਾਉਡ ਸਪੀਕਰ ਘੋੜੀਆਂ ਜਾਂ ਕੇਲਿਆਂ ਵਾਲੇ ਗੇਟ ਇਹਨਾਂ ਸਭਿਆਚਾਰ ਦਾ ਜਰਾ ਜਿੰਨਾ ਵੀ ਪੁਰਾਣੇ ਜਵਾਕਾਂ ਨੂੰ ਜਨਵੇਂ ਜਵਾਕਾਂ ਨੂੰ ਸੋਰੀ ਨਹੀਂ ਪਤਾ ਸੀਗਾ ਪੁਰਾਣੇ ਸਿਰ ਬੰਦਿਆਂ ਨੂੰ ਪਤਾ ਸੀ ਜਾਂ ਜਿਹੜਾ 30 ਸਾਲ ਪਹਿਲਾਂ ਇਦਾਂ ਦਾ ਮਾਹੌਲ ਹੁੰਦਾ ਸੀ ਜਾਨੀ ਵਿਆਹਾਂ ਦਾ ਤੇ ਕੋਸ਼ਿਸ਼ ਇਹ ਹੀ ਸੀ ਵੀ ਨਵੀਂ ਪੀੜੀ ਨੂੰ ਵੀ ਪਤਾ ਲੱਗ ਸਕੇ ਵੀ ਜਾਨੀ ਪਹਿਲਾਂ ਇਦਾਂ ਦੇ ਵਿਆਹ ਹੁੰਦੇ ਸੀ ਇਸ ਮਾਨ ਕਿੱਥੋਂ ਲੈ ਕੇ ਆਂਦੇ ਦੇ ਚੱਕਨਾਤਾ ਹੈਗੀਆਂ ਜਾਂ ਹੋਰ ਦੂਜੇ ਦੇ ਦਾ ਸਮਾਨ ਹੈ। ਸਮਾਨ ਦੂਸਰਾ ਤਾਂ ਪਰਸਨਲੀ ਸਾਡੀਆਂ ਮਾਵਾਂ ਦਾਦੀਆਂ ਦਾ ਸੰਭਾਲਿਆ ਆ ਅਸੀਂ ਤਕਰੀਬਨ ਉਹੀ ਹੈ ਜੀ ਸਾਡੇ ਅੱਗਾਗਰਾਂ ਪ੍ਰਾਤਾਂ ਜਾਂ ਚਰਖੇ ਇਹ ਤਾਂ ਸਾਡੇ ਪੁਰਾਣੇ। ਬਾਕੀ ਜੋ ਇਹ ਟੈਂਟਲ ਹੈਗਾ ਸਿਸਟਮ ਇਹ ਜੀ ਸਾਡੇ ਕਲਾਸਿਕਸਲੇ ਭਪਿੰਦਰ ਜੀ ਔਰ ਸ਼ਮਸ਼ੇਰ ਜੀ ਉਹਨਾਂ ਨੂੰ ਕਿਹਾ ਸੀ ਵੀ ਮੈਨੂੰ ਪੁਰਾਣੇ ਸਮੇਂ ਦੀਆਂ ਕਿਨੱਤਾ ਚਾਹੀਦੀਆਂ ਨੇ। ਵੀ ਇੱਕ ਪੁਰਾਣਾ ਮਾਹੌਲ ਮੈਂ ਕ੍ਰੀਏਟ ਕਰਨਾ ਚਾਹੁੰਦਾ ਔਰ ਝੰਡੀਆਂ ਇਹ ਝੰਡੀਆਂ ਵੀ ਖਾਸ ਤਰ੍ਹਾਂ ਉਹਨਾਂ ਆਪਣੇ ਮਜ਼ਦੂਰ ਲਾ ਕੇ ਬਣਵਾਈਆਂ। ਉਦੋਂ ਮੇਰਾ ਇੱਕ ਭਤੀਜਾ ਹੈ ਜੀ ਡਿੰਪਲ ਨੂੰ ਕੁੜੀਆਂ-ਕੁੜੀਆਂ ਦਾ ਸ਼ੌਂਕ ਸੀ ਉਹਨੇ ਕਿਹਾ ਮੈਂ ਕੁੜੀਆਂ ਚ ਰੂਲ ਲਵਾਂਗਾ ਇਦਾਂ ਭਾਂਜੇ ਨੇ ਉਠ ਰਿਆਂਦਾ ਤੇ ਸਾਰੀ ਇੱਕ ਟੀਮ ਮਤਲਬ ਟੀਮ ਵਰਕ ਹੈ ਕੋਈ ਇੱਕ ਬੰਦੇ ਦਾ ਕੰਮ ਨਹੀਂਗਾ ਜਿਹਨੂੰ ਵੀ ਜਿਹੜਾ ਕੰਮ ਕਿਹਾ ਉਹਨੇ ਬੜੇ ਪਿਆਰ ਨਾਲ ਨੇਪਰੇ ਚੜਾਇਆ ਔਰ ਵਧੀਆ ਲੱਗਿਆ ਕੀ ਨਾਮ ਤੁਹਾਡਾ ਜਿੱਦਾਂ ਹੁਣ ਉਹ ਵਿਆਹ ਹੋ ਰਿਹਾ ਪ੍ਰਾਤਨ ਸਮੇਂ ਦੀ ਯਾਦ ਤੁਹਾਨੂੰ ਆ ਕੀ ਲੱਗਦਾ ਹੈ ਇਹ ਪ੍ਰਾਤਨ ਵਿਆਹ ਜਿਹੜਾ ਹੈ ਇਸ ਵਿਆਹ ਦੀ ਯਾਦ ਦੇ ਵਿੱਚ ਸਾਨੂੰ ਆਪਣਾ ਸਮਾਂ ਯਾਦ ਆ ਗਿਆ ਸਾਡੇ ਵੀ ਮਨ ਦੀ ਤਮੰਨਾ ਏ ਸੀ ਕਿ ਅਸੀਂ ਅੱਗੇ ਤੋਂ ਵੀ ਇਸੇ ਤਰ੍ਹਾਂ ਫਿਰ ਵਿਆਹ ਕਰੀਏ ਤਾਂ ਕਿ ਲੋਕਾਂ ਦੇ ਵਿੱਚ ਨਵੀਂ ਜਾਗਰੂਕਤਾ ਆ ਸਕੇ 1975 ਦੇ ਵਿੱਚ ਵੀ ਮੇਰੀ ਸ਼ਾਦੀ ਇਹੋ ਜਿਹੇ ਕਨਾਤਾਂ ਦੇ ਵਿੱਚ ਪੰਜ ਬਾਤ ਤੋਂ 1975 ਔਰ ਅੱਜ ਤੁਹਾਡੇ ਸਾਹਮਣੇ ਆ ਵੀ ਇੰਨੇ ਚਿਰ ਘੱਟੋ-ਘੱਟ 51 ਸਾਲ ਬਾਅਦ ਅੱਜ ਸਾਡੇ ਭਤੀਜੇ ਦੇ ਵਿਆਹ ਦੇ ਵਿੱਚ ਫੇਰ ਉਹ ਟੈਂਟ ਕਿ ਹੋਈ ਹੋਇਆ ਤਾਂ ਕਿ ਲੋਕ ਖੁੱਲੇ ਖਰਚਾ ਤੋਂ ਬਾਈਚਕਰ ਆਪਦੇ ਖੁੱਲੇ ਵੇੜਿਆਂ ਚ ਪ੍ਰਾਤਨ ਚੀਜ਼ਾਂ ਪ੍ਰਾਤਨ ਸਮੇਂ ਪ੍ਰਾਤਨੀ ਖਾਣੇ ਭਰੋਸੇ ਜਾ ਰਹੇ ਨੇ ਕਿਉਂਕਿ ਨਵੇਂ ਖਾਣਿਆਂ ਦੇ ਵਿੱਚ ਬਹੁਤ ਜ਼ਿਆਦਾ ਮਿਕਸਰ ਦਾ ਨਹੀਂ ਬਿਮਾਰੀ ਹੈ ਪੈਸਿਆਂ ਦੇ ਵਿੱਚ ਆਪਾਂ ਨੂੰ ਕੁਝ ਨਹੀਂ ਮਿਲਦਾ ਇਸ ਕਰਕੇ ਅਸੀਂ ਉਸੇ ਤਰ੍ਹਾਂ ਹੀ ਬਿਲਕੁਲ ਸਾਰਾ ਹੀ ਪਰਾਤਨ ਸਮੇਂ ਦੇ ਹਸਾਬ ਨਾਲ ਹੀ ਘੋੜੀਆਂ ਲਿਆਂਦੀਆਂ ਨੇ ਮੰਝਾਂ ਦੇ ਉੱਤੇ ਪ੍ਰਾਣੇ ਸਹਰਾਣੇ ਕੱਢੇ ਪੱਕੀਆਂ ਉਹੋ ਹੀ ਯਾਦਾਂ ਸਾਡੀਆਂ ਮਾਤਾਵਾਂ ਪੈਣਾ ਦੀਆਂ ਸਾਡੀਆਂ ਧੀਆਂ ਅਜੇ ਪਈਆਂ ਸਾਡੇ ਕੋਲ ਸੰਭੀਆਂ ਪਈਆਂ ਨੇ ਚਰਖੇ ਪਿੱਤਲ ਦੇ ਭਾਂਡੇ ਸਭ ਸਾਡੇ ਘਰ ਵਿੱਚ ਰਹਿ ਜਦ ਔਰ ਅਸੀਂ ਇਹਨੂੰ ਪਹੇਲ ਦੇਨੇ ਕੀ ਲੱਗਦਾ ਉਹ ਸਮਾਂ ਵਧੀਆ ਸੀ ਕਿ ਆ ਸਮਾਂ ਵਧੀਆ ਅੱਜ ਦਾ ਸਮਾਂ ਬਹੁਤ ਹੀ ਵਧੀਆ ਜਿਹੜਾ ਅੱਜ ਅਸੀਂ ਲਾ ਰਹੇ ਹਾਂ ਪ੍ਰਾਤਨ ਦਾ ਕਿਉਂਕਿ ਜਿਹੜਾ ਪ੍ਰਾਤਨ ਸਮਾਸੀ ਨਾ ਉਹਨੂੰ ਯਾਦ ਕਰਕੇ ਅੱਜ ਦਾ ਸਮਾਂ ਜਿਹੜਾ ਉਹਦੇ ਅੱਗੇ ਬਹੁਤ ਥੱਕਾ ਸਿਰਫ ਰਾਤਨ ਸਮਾਂ ਬਹੁਤ ਚੰਗਾ ਸੀ ਇੱਕ ਦੂਜੇ ਕੋਲ ਬੈਠ ਕੇ ਗੱਲਾਂ ਕਰਦੇ ਸੀ ਇੱਕ ਦੂਜੇ ਦੇ ਦੁੱਖ ਸੁੱਖ ਸੁਣਦੇ ਸਾਂ ਇੱਕ ਦੂਜੇ ਦੇ ਪਿਛਲੇ ਦਿਨਾਂ ਤੋਂ ਵਿੱਚ ਯਾਦਾ ਕੀਤੀਆਂ ਹੋਈਆਂ ਗੱਲਾਂ ਪਾਕਿਸਤਾਨ ਦੀਆਂ ਪੁਰਾਣੀਆਂ ਗੱਲਾਂ ਯਾਦ ਕਰਦੇ ਆ ਬਜ਼ੁਰਗ ਇਕੱਠੇ ਹੋਣਾ ਔਰ ਪਹਿਲੇ ਮਹੀਨਾ ਮਹੀਨਾ ਪ੍ਰੋਗਰਾਮ ਬਣਾ ਲੈਣਾ ਕਿ ਫਲਾਣੇ ਵਿਆਹ 'ਚ ਇਕੱਠੇ ਹੋਵਾਂਗੇ ਉੱਥੇ ਉਹਨਾਂ ਨੇ ਆਉਣਾ ਕੱਲਾ ਅੱਜ ਕੀ ਸਿਰਫ 2 ਘੰਟੇ ਜਾਂ 3 ਘੰਟੇ ਤਿੰਨ ਘੰਟੇ ਤੋਂ ਵੱਧ ਵਿਆਹ ਨਹੀਂ ਕਿਸੇ ਦੀ ਸੰਡੀ ਨਹੀਂ ਕਿਤੇ ਡੀਜੇ ਲੱਗਾ ਹੁੰਦਾ ਕਿਤੇ ਕੋਈ ਸ਼ੋਰ ਪੈ ਰਿਹਾ ਆਏ ਤੇ ਤਿੰਨ ਘੰਟੇ ਜਿਹਾ ਵਿਆਹ ਸਮਾਪਤ ਪਰੰਤੂ ਪੁਰਾਣਾ ਸਮਾਜ ਜਿਹੜਾ ਮੈਂ ਤਾਂ ਅੱਜ ਵੀ ਕਹਿਣਾ ਵੈਗ ਰੁਪੜੀ ਜਾਂ ਕਰੇ ਤੇ ਪੁਰਾਣਾ ਸਮਾ ਫੇਰ ਆਵੇ ਤਾਂ ਕਿ ਅਸੀਂ ਵੇਖਦੇ ਰਹੀਏ ਸਾਡੇ ਬੱਚੇ ਵੀ ਇਹਦਾ ਆਨੰਦ ਮਾਣਦੇ ਰਹਿਣ